ਮਰੇ ਹੋਏ ਬੰਦੇ ਤੋਂ ਫਖਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਖਰੇ ਕੌਮ ਖੋਹਿਆ ਵਾ।
2 ਦਸੰਬਰ ਤੋਂ ਬਾਅਦ ਹੀ ਸਾਰਾ ਕੁਝ ਕਿਉਂ ਸ਼ੁਰੂ ਹੁੰਦਾ ਔਰ ਜੋ 2 ਦਸੰਬਰ ਨੂੰ ਸਾਰਾ ਕੁਝ ਨਿਵ
ਜਦੋਂ ਤੇਰਾ ਸਿਰ ਵੱਢ ਦੇਣਗੇ ਤੇ ਤੂੰ ਤੜਫੇਂਗਾ ਕਿ ਨਹੀਂ ਤੜਫੇਂਗਾ?
ਕਾਰਵਾਈ ਹੋਈ, ਉਹ ਤਾਂ ਕਰਕੇ ਕੀਤੀ ਗਈ ਜੀ, ਤਾਂ ਹਟਾਇਆ ਗਿਆ। ਫਿਰ ਇਹਦਾ ਮਤਲਬ ਤੁਹਾਡਾ ਭਾਵ ਇਹੀ ਹੈ ਜੀ ਜਥੇਦਾਰ ਰਘਬੀਰ ਸਿੰਘ ਹੋਰਾਂ ਨੂੰ ਤੇ
ਉਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਹਟਾਇਆ ਵਾ, ਨਾ ਕਿਸੇ ਬੰਦੇ ਨੇ ਹਟਾਇਆ, ਨਾ ਕਿਸੇ ਬੰਦੇ ਦੀ ਜੁਰਤ ਹੈ।
ਅਜੇ ਵੀ ਗੱਠਜੋੜ ਨੂੰ ਅਕਾਲੀ ਦਲ ਦੇ ਲੀਡਰ
ਨਹੀਂ, ਗੱਲਾਂ ਤਾਂ ਚੱਲਦੀਆਂ ਹੀ
ਉਹ ਯਾਰ
ਮਨਾ
ਰਹੀਆਂ ਲੰਗਾਹ ਸਾਹਿਬ, ਟੈਕਨੀਕਲ ਚੱਲਦੀਆਂ ਰਹੀਆਂ, ਪਾਰਲੀਮੈਂਟ ਇਲੈਕਸ਼ਨ 'ਚ ਵੀ ਚੱਲਦੀਆਂ ਰਹੀਆਂ, ਇਸ ਗੱਲ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ।
ਚੱਲਦੀਆਂ ਜਦੋਂ ਬੰਦਾ ਤੇ ਜੇ ਕਿਤੇ ਪਾਵਰ ਚ ਆਉਣਾ ਜਾਂ ਸੇਵਾ ਕਰਨੀ ਹੈ ਤੇ ਸੈਕਟਰ ਪਾਰਟੀ ਦੇ ਨਾਲ ਯਾਰੀ ਰੱਖਾਂਗੇ ਕਿ ਨਹੀਂ ਰੱਖਾਂਗੇ?
ਤੁਹਾਡੇ ਸਾਥੀ ਇੱਧਰ ਬੈਠੇ ਕਹਿੰਦੇ ਗੱਠਜੋੜ ਹੋ ਸਕਦਾ ਜੀ। ਗੱਲ
ਉਹ ਨਹੀਂ ਨਹੀਂ,
ਨਹੀਂ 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 ਨਹੀਂ, ਗੱਠਜੋੜ ਨਹੀਂ ਕਿਹਾ ਮੈਂ। ਕਿਹਾ ਸਮਝੌਤਿਆਂ ਦੀ ਗੱਲ ਫੇਰ ਚੱਲ ਸਕਦੀ ਆ।
ਇੰਝ ਹੈਗਾ ਅੱਜ।
ਆਪਸੀ ਸਾਡੇ ਸਮਝੌਤਿਆਂ ਦੀ ਗੱਲ ਚੱਲਦੀ ਰਹਿਣੀ ਆ।
ਹਾਂ, ਹਾਂਜੀ।
ਮੰਤਰੀ ਬਣਾਇਆ। ਅੱਜ ਸਾਡੇ ਅੰਦਰ ਹਮਦਰਦੀ ਸੀ, ਅਸੀਂ ਆਪ ਲੱਖਾਂ ਦੀ ਤਾਦਾਦ ਵਿੱਚ ਜੇਲਾਂ ਭਰੀਆਂ, ਤੁਹਾਨੂੰ 19 ਮਹੀਨਿਆਂ ਬਾਅਦ ਛਡਾਇਆ। ਤੁਹਾਨੂੰ ਕਦੇ ਪੀੜ ਨਹੀਂ ਹੋਈ ਵੀ ਪੰਜਾਬ ਦੀ ਧਰਤੀ ਤੇ ਸਿੱਖਾਂ ਦਾ ਖੂਨ ਡੁੱਲ ਰਿਹਾ ਜਾਂ ਡੁੱਲਣ ਤੋਂ ਕਿਵੇਂ ਬਚਾਉਣਾ ਮੈਂ? ਸੁਖਬੀਰ ਦਾ ਕੀ ਦੋਸ਼ ਸੀਗਾ? ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ, ਦੋਵੇਂ ਹੱਥ ਜੋੜ ਕੇ ਪ੍ਰਵਾਨ ਕੀਤਾ। ਕਿਤੇ ਚੌੜੇ ਨੇ ਗੋਲੀ ਮਾਰੀ ਹੈ, ਫਿਰ ਉਹਦਾ ਕੀ ਕੀ ਰਿਜ਼ਲਟ ਕੱਢਿਆ? ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਗੋਡੀਂ ਹੱਥ ਲਾਏ, ਉਹਦੇ ਮਰਨ ਤੇ ਆਏ। ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ, ਸਾਰੇ ਹਿੰਦੁਸਤਾਨ ਦੇ ਸਾਬਕਾ ਮੁੱਖ ਮੰਤਰੀ ਆਉਣ, ਮੌਜੂਦਾ ਮੁੱਖ ਮੰਤਰੀ ਆਉਣ, ਤੇ ਕਿੱਡੀ ਵੱਡੀ ਘਟਨਾ ਵਾਪਰ ਗਈ। ਉਹ ਪੰਜਾਬੀਓ, ਸਾਡੇ ਲਈ ਕਿਸੇ ਤੇ ਹਾਅ ਦਾ ਨਾਅਰਾ ਨਹੀਂ ਮਾਰਿਆ। ਤੁਸੀਂ ਪ੍ਰੈਸ ਵਾਲੇ ਸਾਡੇ ਹੀ ਪੁੱਤ ਭਤੀਜੇ ਭਰਾ ਹੋ। ਤੁਹਾਂ ਪੰਜਾਬ ਨੂੰ ਬਚਾਉਣਾ, ਤੁਹਾਡੀ ਕਲਮ ਨੇ ਬਚਾਉਣਾ। ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਕੇਵਲ ਤੇ ਕੇਵਲ ਹਰਗੋਬਿੰਦ ਪਾਤਸ਼ਾਹ ਤੇ ਸਾਡੀ ਟੇਕ ਹੈ। ਹਰਗੋਬਿੰਦ ਪਾਤਸ਼ਾਹ ਨੇ ਸੁਖਬੀਰ ਨੂੰ ਬਚਾਇਆ ਵਾ, ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਬਚਾ ਸਕਦੀ। ਅਸੀਂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੇ ਆ, ਇਸ ਸੰਕਟ ਵਿੱਚੋਂ ਵੀ ਕੱਢੋ। ਔਰ ਮੈਂ ਸਿਆਣਪ ਨਾਲ ਕਹਿਣਾ ਵਾਂ, ਸਿਆਣਪ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ। ਇਹ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ। ਅਸੀਂ ਉਹਦੇ ਆਸਰੇ ਨਾਲ ਚੱਲਾਂਗੇ, ਭਾਵੇਂ ਅਸੀਂ ਘੱਟ ਰਹਿ ਜਾਈਏ, ਸਰਕਾਰਾਂ ਬਣਨ ਚਾਹੇ ਨਾ ਬਣਨ, ਜਿਹੜਾ ਸਾਡੇ ਪਿਓ ਦਾਦੇ ਨੇ ਅਕਾਲੀ ਦਲ ਬਣਾਇਆ, ਅਸੀਂ ਉਹਦੀ ਰਾਖੀ ਕਰਾਂਗੇ। ਆਪਣੀ ਜਾਨ ਦਾ, ਖੂਨ ਦਾ ਇੱਕ ਇੱਕ ਤੁਪਕਾ ਆਖਰੀ ਸਮੇਂ ਤੱਕ ਉਹਦੇ ਤੋਂ ਵਹਾ ਦਿਆਂਗੇ।
ਲੰਗਾਹ ਫਿਰ ਬਿਕਰਮ ਮਜੀਠੀਆ ਤੇ ਬਾਕੀ ਅਕਾਲੀ ਆਗੂ ਜਿਹੜੇ ਵਿਰੋਧ ਕਰ ਗਏ ਇਸ ਫੈਸਲੇ ਦਾ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਸਮੇਂ-ਸਮੇਂ ਦੇ ਨਾਲ ਪਹਿਲਾਂ ਵੀ ਅਕਾਲੀ ਦਲ ਚੋਂ ਬਗਾਵਤਾਂ ਹੋਈਆਂ ਔਰ ਲੋਕ ਫੇਰ ਰਿੜਦੇ ਡਿੱਗਦੇ ਢਹਿੰਦੇ ਫਿਰ ਅਕਾਲੀ ਦਲ ਚ ਆਏ। ਤੁਹਾਨੂੰ ਯਾਦ ਆ ਅੱਤਵਾਦ ਦੇ ਵੇਲੇ ਬਰਨਾਲਾ ਸਾਹਿਬ ਇੱਕ ਪਾਵਰ ਸੀਗੀ, ਵੱਡੀ ਪਾਵਰ ਸੀਗੀ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਜੀ, ਜਥੇਦਾਰ ਜਗਦੇਵ ਸਿੰਘ ਤਲਵੰਡੀ ਸੀ। ਆਖਰ ਗੁਰੂ ਨੇ ਕਿਰਪਾ ਕੀਤੀ, 3 ਵਾਰ ਪੰਜਾਬ ਦੇ ਲੋਕਾਂ ਨੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਭਰਾਓ 13 ਵਾਰ MLA ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ, 22 ਸਾਲ ਦੀ ਜੇਲ੍ਹ ਕੱਟੀ, 5 ਵਾਰ ਮੁੱਖ ਮੰਤਰੀ ਬਣਿਆ। ਅਕਾਲ ਤਖਤ ਸਾਹਿਬ ਨੇ ਫਕਰੇ ਕੌਮ ਦਾ ਅਵਾਰਡ ਦਿੱਤਾ ਤੇ ਮਰਨ ਤੋਂ ਮਗਰੋਂ ਇਹਨਾਂ ਨੇ ਖੋਹ ਲਿਆ। ਕਿੰਨੇ ਖੁਆਇਆ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਭਈ ਇਹਨਾਂ ਦੇ ਵਿੱਚ ਕੋਈ ਸਿਆਣਾ ਆਗੂ ਹੀ ਪੈਦਾ ਨਹੀਂ ਹੋਇਆ। ਕਿਤੇ ਆਪਣੇ ਪੰਜਾਬ ਵਾਲਿਆਂ ਨੇ ਖੋਇਆ? ਮਰੇ ਹੋਏ ਬੰਦੇ ਤੋਂ ਫਕਰੇ ਕੌਮ ਵਾਪਸ ਲੈ ਲਿਆ। ਕੀ ਤਨਖਾਹ ਦਿੰਦੇ ਸੀ? ਕੋਈ ਤਕਮਾ ਦਿੰਦੇ ਸੀ? ਕੋਈ ਇਹਨਾਂ ਦਾ ਖਰਚਾ ਹੁੰਦਾ ਸੀ? ਸਿਰਫ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਉਹਦੇ ਤੋਂ ਫਕਰੇ ਕੌਮ ਖੋਇਆ ਵਾ। ਅੱਜ ਹਿਰਦੇ ਰੋਂਦੇ ਨੇ, ਵਲੂੰਧਰੇ ਗਏ ਨੇ, ਕੀ ਕਰੀਏ, ਕਿਹਨੂੰ ਦੱਸੀਏ? ਜਿਹਨੂੰ ਦੱਸਣਾ ਸੀ ਉਹਨੇ ਸਾਡੀ ਬਾਤ ਨਹੀਂ ਪੁੱਛੀ।
ਜਿਹੜੀ ਫਿਰ ਕਾਰਵਾਈ ਹੋਈ ਉਹ ਤਾਂ ਕਰਕੇ ਕੀਤੀ ਗਈ ਜੀ, ਤਾਂ ਹਟਾਇਆ ਗਿਆ, ਫਿਰ ਇਹਦਾ ਮਤਲਬ ਤੁਹਾਡਾ ਭਾਵ ਇਹੀ ਹੈ ਜੀ ਜਥੇਦਾਰ ਰਘਬੀਰ ਸਿੰਘ ਹੋਰਾਂ ਨੂੰ ਤੇ?
ਉਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਹਟਾਇਆ ਵਾ, ਨਾ ਕਿਸੇ ਬੰਦੇ ਨੇ ਹਟਾਇਆ, ਨਾ ਕਿਸੇ ਬੰਦੇ ਦੀ ਜੁਰਤ ਹੈ।
ਤੁਸੀਂ ਸਿੱਧਾ ਸਿੱਧਾ ਕਹਿ ਰਹੇ ਹੋ ਕਿ ਦਿੱਲੀ ਤੋਂ ਆ ਰਹੇ ਆ।
ਤੁਸੀਂ ਸਰਕਾਰਾਂ ਤੇ ਜਿਹੜਾ ਦੋਸ਼ ਲਾ ਰਹੇ ਹੋ, ਇਹ ਜਥੇਦਾਰ ਜਿਹੜੇ ਰਘਬੀਰ ਸਿੰਘ ਜਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਚੱਲਦੇ ਸੀ?
ਤੁਹਾਨੂੰ ਨਹੀਂ ਪਤਾ, ਤੁਸੀਂ ਪ੍ਰੈਸ ਵਾਲੇ ਹੋ।
ਕੋਈ ਸ਼ੱਕ ਵਾਲੀ ਗੱਲ ਆ?
ਇਹ ਕੋਈ ਗੁੱਝੀ ਛਿਪੀ ਗੱਲ ਆ?
ਇੱਕ ਬੰਨੇ ਤਾਂ ਤੁਸੀਂ
ਭਾਈ ਜਿਸ ਢੰਗ ਦੇ ਨਾਲ
ਸਿੰਘ ਸਾਹਿਬ, ਇੱਕ ਬੰਨੇ ਤਾਂ ਤੁਸੀਂ ਕਹਿੰਦੇ ਹੋ।
ਜਿਸ ਅਕਾਲੀ ਦਲ ਦੀਆਂ 10 ਵਾਰੀ ਸਰਕਾਰਾਂ ਬਣੀਆਂ ਹੋਣ, ਜਿਸ ਅਕਾਲੀ ਦਲ ਨੇ ਐਮਰਜੈਂਸੀ ਵਰਗੇ ਘੋਲ ਲੜੇ ਹੋਣ, ਜੈਤੋ ਦੇ ਮੋਰਚੇ ਲੜੇ ਹੋਣ, ਲਛਮਣ ਸਿੰਘ ਧਾਰੋਵਾਲੀ ਨੇ ਜੰਡ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ ਹੋਵੇ, ਜਿਸ ਅਕਾਲੀ ਦਲ ਦਾ ਸਾਰਾ ਹੈੱਡਕੁਆਟਰ, ਸਾਰਾ ਇਤਿਹਾਸ ਹੈ, ਉਸ ਅਕਾਲੀ ਦਲ ਨੂੰ ਨਜ਼ਰਅੰਦਾਜ਼ ਕਰ ਦੇਣਾ। ਤੇ ਮੈਂ ਤੁਹਾਡੇ ਕੋਲ ਨਿਮਰਤਾ ਨਾਲ ਬੇਨਤੀ ਕਰਨਾ, ਇੱਕ ਪਾਸੇ ਪੁਰਾਣੇ ਬੁੱਢੇ ਬੈਠੇ ਹੋਏ ਨੇ ਜਿਹੜੇ MLA ਰਹੇ, ਵਜ਼ੀਰ ਰਹੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਵੱਡਿਆਂ ਵੱਡਿਆਂ ਅਹੁਦਿਆਂ 'ਤੇ ਰਹੇ, ਤੇ ਦੂਜੇ ਪਾਸੇ ਜਿਹੜੀ ਕਮੇਟੀ ਬਣੀ, ਕੋਈ 3 ਸਾਲ ਤੋਂ ਅਕਾਲੀ ਦਲ 'ਚ ਆਇਆ, ਕੋਈ 5 ਸਾਲ ਤੋਂ ਅਕਾਲੀ ਦਲ 'ਚ ਆਇਆ, ਕੋਈ 7 ਸਾਲ ਤੋਂ ਅਕਾਲੀ ਦਲ 'ਚ ਆਇਆ, ਜਿਹਨੇ ਇੱਕ ਦਿਨ ਵੀ ਕਿਤੇ ਨਾ ਕੋਈ ਮੋਰਚੇ 'ਚ ਗਏ, ਨਾ ਕੋਈ ਧਰਨਾ ਦਿੱਤਾ, ਨਾ ਮੁਜ਼ਾਹਰਾ ਕੀਤਾ। ਉਹ ਲੋਕ ਜਿਹੜੇ ਨੇ ਉੱਤੇ ਬਿਠਾਤੇ ਵੀ ਇਹ ਕਰਨਗੇ।
ਜਦੋਂ ਜਥੇਦਾਰ ਲਗਾਇਆ ਜਾਂਦਾ ਜੀ, ਉਸ ਟਾਈਮ ਸ਼੍ਰੋਮਣੀ ਕਮੇਟੀ ਵੱਲੋਂ ਪੂਰੀ ਪੜਤਾਲ ਨਹੀਂ ਕੀਤੀ ਜਾਂਦੀ ਵੀ ਇਹ ਬੰਦੇ ਠੀਕ ਆ ਜਾਂ ਨਹੀਂ ਠੀਕ ਜੀ?
ਸਭ ਕੁਝ ਹੁੰਦਾ।
ਸਭ ਕੁਝ ਹੁੰਦਾ। ਬਾਬਾ ਰਾਮ ਸਿੰਘ ਬੜੀ ਵੱਡੀ ਕੁਰਬਾਨੀ ਸਿੱਖ ਇਤਿਹਾਸ ਵਿੱਚ, ਤੇ ਬਾਬੇ ਰਾਮ ਸਿੰਘ ਨੂੰ ਕਾਲਿਆਂ ਪਾਣੀਆਂ ਦਾ ਹੁਕਮ ਹੋ ਗਿਆ। ਜਦੋਂ ਜਹਾਜ਼ 'ਚ ਬਿਠਾਉਣ ਲੱਗੇ, ਉਹਨਾਂ ਕਿਹਾ ਇੱਕ ਬੰਦਾ ਨਾਲ ਖੜ ਸਕਦੇ ਹੋ। ਉਹਨੇ ਆਪਣੇ ਗੜਵਈ ਨੂੰ ਕਿਹਾ ਕਿ ਮੇਰੇ ਨਾਲ ਕਿਰਪਾਲ ਸਿੰਘ ਜਾਊਗਾ, ਸਭ ਤੋਂ ਇਤਬਾਰੀ ਬੰਦਾ। ਤੇ ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਮੈਂ ਗੌਰਮੈਂਟ ਦਾ ਮੁਲਾਜ਼ਮ ਆ, ਮੈਂ ਇੱਥੋਂ ਤੱਕ ਹੀ ਤੁਹਾਡੀ ਸੇਵਾ ਕਰ ਸਕਦਾ ਸੀ, ਮੈਂ ਅਗਾਂਹ ਨਹੀਂ ਜਾ ਸਕਦਾ। ਕੀ ਪਤਾ ਕਿਹੜੇ ਵਿੱਚੋਂ ਕੀ ਨਿਕਲ ਆਉਣਾ ਵਾ।
ਸਿੰਘ ਸਾਹਿਬ, ਦੋ ਗੱਲਾਂ ਦੇ ਜਵਾਬ ਜ਼ਰੂਰ ਦਿਓ। 2 ਦਸੰਬਰ ਤੋਂ ਬਾਅਦ ਹੀ ਸਾਰਾ ਕੁਝ ਕਿਉਂ ਸ਼ੁਰੂ ਹੁੰਦਾ ਔਰ ਜੋ 2 ਦਸੰਬਰ ਨੂੰ ਸਾਰਾ ਕੁਝ ਨਿਭ ਕੇ ਉਹ ਸਾਰਾ ਕੁਝ
ਜਦੋਂ ਤੇਰਾ ਸਿਰ ਵੱਢ ਦੇਣਗੇ ਤੇ ਤੂੰ ਤੜਫੇਂਗਾ ਕਿ ਨਹੀਂ ਤੜਫੇਂਗਾ?
ਨਹੀਂ, ਇੱਕ ਤਾਂ ਉਹਨਾਂ ਨੇ ਨਿਭ ਕੇ ਸਾਰਾ ਕੁਝ ਮੰਨ ਲਿਆ।
ਹੈਂ? ਜਦੋਂ ਸੈਂਟਰ ਨੇ ਦਖਲ ਦੇਣਾ ਸ਼ੁਰੂ ਕਰ ਦਿੱਤਾ,
ਇਸ ਤੋਂ ਪਹਿਲਾਂ ਜਦੋਂ ਐਕਟਿਵ ਨਹੀਂ ਸੀ।
ਉਦੋਂ ਹੀ ਸੈਂਟਰ ਦਾ ਦਖਲ ਦਿੰਦਾ ਸੀ ਤੇ ਆਪਾਂ ਲੜਦੇ ਵੀ ਸੀ, ਸਾਰੇ ਇਕੱਠੇ ਸੀ।
ਪਰ ਇਕੱਠੇ ਹੋ ਕੇ ਲੜਦੇ ਸੀ,
ਹਾਂ,
ਹੁਣ ਤੇ ਤੁਸੀਂ
ਇਕੱਠੇ ਹੋ ਕੇ ਲੜਦੇ ਸੀ।
ਇਕੱਠੇ।
2 ਦਸੰਬਰ ਤੋਂ ਬਾਅਦ ਹੀ ਐਸਾ ਕਿਉਂ ਹੋਇਆ ਕਿ ਬੀਜੇਪੀ ਦੇ ਖਿਲਾਫ ਤੁਸੀਂ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਥੇਦਾਰ ਜੋ ਨੇ ਉਹਨਾਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ?
ਇੱਕ ਵਾਰੀ ਤਾਂ ਬਾਦਲ ਸਾਹਿਬ ਸਾਰਾ ਕੁਝ ਮੰਨ ਲੈਂਦੇ ਆ।
ਪਹਿਲਾਂ ਤਾਂ ਗੱਠਜੋੜ ਦੀ ਚਰਚਾ 2014 ਤੱਕ ਨਹੀਂ ਹੋਈ, ਅਜੇ ਵੀ ਗੱਠਜੋੜ ਨੂੰ ਅਕਾਲੀ
ਪਹਿਲਾਂ ਗੱਠਜੋੜ ਦੀ ਚਰਚਾ ਸਾਡੀ ਕਿੰਨੇ ਚਿਰ ਦੀ ਟੁੱਟੀ ਹੋਈ ਹੈ?
ਨਹੀਂ, ਗੱਲਾਂ ਤਾਂ ਚੱਲਦੀਆਂ
ਦਲ ਦੇ ਲੀਡਰ ਮਨਾ
ਉਹ ਯਾਰ
ਹੀ ਰਹੀਆਂ ਲੰਗਾਹ ਸਾਹਿਬ,
ਨਹੀਂ ਕਰਦੇ
ਚੱਲਦੀਆਂ, ਜਦੋਂ
ਇਲੈਕਸ਼ਨ ਤੱਕ ਚੱਲਦੀਆਂ ਰਹੀਆਂ,
ਸਰ, ਅਜੇ ਵੀ ਅਕਾਲੀ ਦਲ
ਬੰਦਾ,
ਪਾਰਲੀਮੈਂਟ ਇਲੈਕਸ਼ਨ 'ਚ ਵੀ ਚੱਲਦੀਆਂ ਰਹੀਆਂ।
ਦੇ ਲੀਡਰ ਮਨਾ ਨਹੀਂ ਕਰਦੇ।
ਇਸ ਗੱਲ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਆਪਾਂ ਤਖਤ ਸਾਹਿਬ ਤੇ ਬੈਠੇ ਆ।
ਵੇਖੋ ਮੇਰੀ ਗੱਲ ਸੁਣੋ, ਗੱਲਾਂ ਚੱਲਦੀਆਂ ਨੇ, ਮੇਰੀ ਗੱਲ ਨੂੰ ਸੁਣੋ, ਗੱਲਾਂ
ਚੱਲਦੀਆਂ ਸੀ ਨਾ ਪਾਰਲੀਮੈਂਟ ਇਲੈਕਸ਼ਨ
ਗਾਂਹ ਵੀ ਚੱਲਦੀਆਂ ਰਹਿਣਗੀਆਂ,
ਚੱਲਦੀਆਂ ਨੇ।
ਹਾਂ,
ਗਾਂਹ ਵੀ ਚੱਲਣਗੀਆਂ।
ਹੁਣ ਵੀ ਚੱਲਣਗੀਆਂ ਜੀ।
ਕਾਂਗਰਸ ਸੈਂਟਰ ਲੈਵਲ ਦੀ ਪਾਰਟੀ ਹੈ, ਬੀਜੇਪੀ ਸੈਂਟਰ ਲੈਵਲ ਦੀ ਪਾਰਟੀ ਹੈ, ਹੋਰ ਕੋਈ ਪਾਰਟੀ ਸੈਂਟਰ ਲੈਵਲ ਦੀ ਨਹੀਂ। ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਮਲਾ ਕਰ ਦਿੱਤਾ ਦਰਬਾਰ ਸਾਹਿਬ ਤੇ, ਉਸ ਪਾਰਟੀ ਨਾਲ ਅਸੀਂ ਜਾ ਨਹੀਂ ਸਕਦੇ। ਤੇ ਜੇ ਕਿਤੇ ਪਾਵਰ ਚ ਆਉਣਾ ਜਾਂ ਸੇਵਾ ਕਰਨੀ ਹੈ ਫਿਰ ਸੈਕੰਡ ਪਾਰਟੀ ਦੇ ਨਾਲ ਯਾਰੀ ਰੱਖਾਂਗੇ ਕਿ ਨਹੀਂ ਰੱਖਾਂਗੇ?
ਬੀਜੇਪੀ ਦੇ
ਤੇ ਸਿੰਘ ਸਾਹਿਬ, ਜਦੋਂ
ਤੇ ਨਾਲੇ ਤੁਸੀਂ
ਨਾਲ ਅਜੇ ਵੀ ਯਾਰੀਆਂ ਕਰਦੇ
ਗੱਠਜੋੜ
ਕਹਿ ਰਹੇ ਹੋ ਕਿ ਉਹਨਾਂ ਨੇ ਮੰਨ ਲਿਆ ਵਾ ਸਾਰਾ ਕੁਝ, ਤਾਂ ਫਿਰ ਗੱਠਜੋੜ ਕਿਵੇਂ ਕਰੋਗੇ?
ਮੈਂ ਇਹ ਕਹਿੰਦਾ ਵਾਂ ਵੀ
ਨਹੀਂ ਨਹੀਂ,
ਮੈਂ ਕਹਿੰਦਾ ਜਦੋਂ ਲੜ ਪਈਏ ਤਾਂ ਫਿਰ ਕਈ ਗੱਲਾਂ ਸਾਹਮਣੇ ਆ ਜਾਂਦੀਆਂ ਨੇ।
ਗੱਠਜੋੜ ਮਨਾ ਨਹੀਂ ਕਰਦੇ।
ਫਿਰ ਮੈਂ ਤਾਂ ਕਿਹਾ ਸਰਕਾਰਾਂ ਨਾ ਬਣਨ, ਅਕਾਲੀ ਦਲ ਨਹੀਂ ਮਰਨ ਦੇਣਾ।
ਅਕਾਲੀ ਦਲ ਦੇ ਸਟੈਂਡ ਰੱਖੇ ਨਾ, ਉਹ ਤਾਂ ਮਨਾ ਹੀ ਨਹੀਂ ਕਰਦੇ।
ਆ ਤੁਹਾਡੇ ਸਾਥੀ ਇੱਧਰ ਬੈਠੇ ਆ, ਕਹਿੰਦੇ ਗੱਠਜੋੜ ਹੋ ਸਕਦਾ ਅਜੇ ਵੀ
ਉਹ
ਨਹੀਂ ਨਹੀਂ
ਗੱਲ ਚੱਲਦੀ।
ਨਹੀਂ ਨਹੀਂ,
ਨਹੀਂ ਨਹੀਂ, ਗੱਠਜੋੜ ਨਹੀਂ ਕਿਹਾ ਮੈਂ। ਕਿਹਾ ਸਮਝੌਤਿਆਂ ਦੀ ਗੱਲ ਫੇਰ ਚੱਲ ਸਕਦੀ ਆ।
ਇੰਝ ਹੈਗਾ ਅੱਜ।
ਆਪਸੀ ਸਾਡੇ ਸਮਝੌਤਿਆਂ ਦੀ ਗੱਲ ਚੱਲਦੀ ਰਹਿਣੀ ਆ, ਕਰਨੀ ਵੀ ਬਣਦੀ ਹੈ, ਕਰਾਂਗੇ ਵੀ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ।
ਹਾਂ, ਹਾਂਜੀ।
ਓ ਯਾਰ ਅਸੀਂ ਤੁਹਾਡੇ ਕੋਲੋਂ ਹੀ ਨਾ ਮੰਗ ਕਰਨੇ ਆ, ਸਾਡੀ
ਗਿਆਨੀ ਹਰਪ੍ਰੀਤ ਸਿੰਘ ਨਹੀਂ, ਗਿਆਨੀ ਹਰਪ੍ਰੀਤ
ਇੱਕ ਸਵਾਲ ਜ਼ਰੂਰ,
ਮਦਦ ਕਰੋ।
ਸਿੰਘ ਸਵਾਲ ਕਰਦੇ ਨੇ,
ਪੰਜਾਬ ਨੂੰ ਜੇ ਬਚਾਉਣਾ ਜੇ,
ਇੱਕ ਨਾ
ਗਿਆਨੀ ਹਰਪ੍ਰੀਤ ਸਿੰਘ ਸਵਾਲ ਕਰਦੇ ਨੇ ਕਿ ਮਰਿਆਦਾ ਦੀ ਪਾਲਣਾ ਜੋ ਹੈ ਅੱਜ ਵੀ ਨਹੀਂ ਕੀਤੀ ਗਈ, ਸਾਨੂੰ ਤਾਂ ਉਤਾਰ ਦਿੱਤਾ ਗਿਆ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ, ਕਿ ਅਸੀਂ ਮਰਿਆਦਾ ਦੀ ਪਾਲਣਾ ਨਹੀਂ ਕਰਦੇ।
ਤੇ ਜੇ ਨਹੀਂ ਬਚਾਉਣਾ ਤੇ ਫਿਰ ਜੋ ਮਰਜ਼ੀ ਕਰੀ ਜਾਓ ਤੇ ਲਿਖੀ ਜਾਓ। ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਰਾ ਕੁਝ ਹੋਇਆ। ਆਪ ਜੇ ਨਹੀਂ ਤੇ ਆਹ ਫੋਟੋ
ਆਨਾ ਗਿਆਨੀ
ਹਰਪ੍ਰੀਤ
ਵੇਖ ਲਓ,
ਹਰਪ੍ਰੀਤ ਸਿੰਘ ਹੋਰਾਂ ਦਾ ਇੱਕ ਉਹਨਾਂ ਨੇ ਪੋਸਟ ਪਾਈ ਹੈ, ਕਹਿੰਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਾ ਗ੍ਰੰਥ ਹਾਜ਼ਰ ਨਾ
ਸਿੰਘ ਉਹਨਾਂ ਨੇ ਸਵਾਲ
ਨਾ ਨਾ,
ਪੰਥ ਹਾਜ਼ਰ
ਇਹ ਆਹ ਵੇਖ
ਨਹੀਂ ਫਿਰ ਵੀਡੀਓ
ਹਾਜ਼ਰ।
ਲਓ, ਆਹ ਵੇਖ ਲਓ, ਪਾਉਣ ਦੀ ਕਿਹੜੀ ਗੱਲ ਆ, ਆਹ ਵੇਖ ਲਓ, ਆਹ ਗੁਰੂ ਗ੍ਰੰਥ ਸਾਹਿਬ ਦੀ ਆਹ ਵੇਖ ਲਓ।
ਉਹਦੇ ਹੋਰ ਵੀ ਬੜੇ ਬਿਆਨ ਨੇ ਉਹਨਾਂ ਦੇ ਵੀਡੀਓ ਦੇ ਵਿੱਚ ਆ।
ਕਹਿਣ ਨੂੰ ਤੇ ਜੋ ਮਰਜ਼ੀ, ਜਦੋਂ ਲੜ ਪੈਂਦਾ ਬੰਦਾ ਜੋ ਮਰਜ਼ੀ ਗਾਲਾਂ ਕੱਢੀ ਜਾਏ।
ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।